ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਰਸ਼ਕੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅੱਜ ਮੈਂ ਸਾਰਾ ਕੰਮ ਧੰਦਾ ਜਿਹੜਾ ਸੀਗਾ ਸਾਰਾ ਹੀ ਨਿਬੇੜ ਲਿਆ। ਵਿਹੜੇ 'ਚ ਵੀ ਸਾਫ਼ ਸਫਾਈਆਂ ਕਰਤੀਆਂ ਤੇ ਅੰਦਰਾਂ 'ਚ ਵੀ ਸਾਫ਼ ਸਫਾਈਆਂ ਕਰ ਲਈਆਂ। ਸਾਰਾ ਕੰਮ ਧੰਦਾ, ਰੋਟੀ ਟੁੱਕ, ਭਾਂਡਾ ਠਿੱਕਰ, ਬੌਕਰ ਬਹਾਰੀ, ਸਾਰਾ ਕੰਮ ਕਰ ਲਿਆ। ਤੇ ਹੁਣ ਆਈ ਸੀਗੀ ਦਰਸ਼ਕੋ ਟੂਟੀ ਤੇ ਮੈਂ ਧੋਨੀ ਆ ਕੱਪੜੇ, ਕਿਉਂਕਿ ਕੱਲ੍ਹ ਨੂੰ ਜਾਣਾ ਹੈ ਮੈਂ ਪੇਕਿਆਂ ਨੂੰ ਰੱਖੜੀ ਬੰਨ੍ਹਣ ਵਾਸਤੇ। ਹੋਰ ਜੀ, ਤੁਹਾਨੂੰ ਵੀ ਰੱਖੜੀ ਦੀਆਂ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਹਨਾ ਜੀ, ਇੱਕ ਇਹ ਰੱਖੜੀ ਦਾ ਤਿਉਹਾਰ ਇੱਕ ਪਵਿੱਤਰ ਤਿਉਹਾਰ ਹੈ, ਹਨਾ, ਇੱਕ ਰਕਸ਼ਾ ਬੰਧਨ ਜਿਹੜਾ ਤਿਉਹਾਰ ਹੈ। ਤੇ ਮੈਂ ਇਹੀ ਅਰਦਾਸ ਕਰੂੰਗੀ ਵੀ ਜਿੰਨੇ ਵੀ ਗਿਲੇ ਸ਼ਿਕਵੇ ਹੈ, ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਹੈ ਕਿ ਗਿਲੇ ਸ਼ਿਕਵੇ ਦੂਰ ਕੀਤੇ ਜਾਣ ਅਤੇ ਜਿਹੜਾ ਖੂਬਸੂਰਤ ਜਿਹਾ ਰੱਖੜੀ ਦਾ ਤਿਉਹਾਰ ਹੈ ਤੇ ਇਹਨੂੰ ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਹਨਾ। ਤੇ ਭੈਣਾਂ ਨੂੰ ਆਸ ਹੁੰਦੀ ਹੈ, ਭਰਾਵਾਂ ਨੂੰ ਵੀ ਆਸ ਹੁੰਦੀ ਹੈ ਵੀ ਸਾਡੀਆਂ ਭੈਣਾਂ ਆਉਣਗੀਆਂ ਰੱਖੜੀ ਬੰਨ੍ਹਣ ਵਾਸਤੇ। ਉਹਨਾਂ ਭੈਣਾਂ ਦੀ, ਉਹਨਾਂ ਭਰਾਵਾਂ ਦੀ ਰੱਬ ਇੰਨੀ ਲੰਮੀ ਉਮਰ ਕਰਦੇ, ਇੰਨੀ ਲੰਮੀ ਉਮਰ ਕਰਦੇ ਕਿ ਕੋਈ ਭੈਣ ਨਾ ਤਰਸੇ ਤੇ ਕੋਈ ਭਰਾ ਨਾ ਤਰਸੇ, ਹਨਾ। ਤੇ ਜਿਹਨੂੰ ਇਹ ਕਮੀ ਹੈਗੀ ਆ, ਮਾਲਕ ਉਹਦੀ ਵੀ ਇਹ ਕਮੀ ਪੂਰੀ ਕਰੇ। ਇਹ ਮੇਰੇ ਵੱਲੋਂ ਦੁਆ ਜੀ, ਮੇਰੇ ਵੱਲੋਂ ਅਰਦਾਸ ਆ ਮੇਰੇ ਵਾਹਿਗੁਰੂ ਨੂੰ। ਤੇ ਇੱਧਰ ਵੇਖੋ, ਮੈਂ ਵੀ ਬੰਨ੍ਹ ਰੱਖੀ ਰੱਖੜੀ। ਮੈਂ ਕਿਹਾ ਚਲੋ ਸਾਡੇ ਦਰਸ਼ਕਾਂ ਦੇ ਨਾਲ ਅੱਜ ਦੀਆਂ ਜਿਹੜੀਆਂ ਕੁਝ ਕੁ ਗੱਲਾਂ ਹੈਗੀਆਂ, ਉਹ ਮੈਂ ਸ਼ੇਅਰ ਜ਼ਰੂਰ ਕਰੂੰਗੀ। ਤੇ ਹੋਰ ਜੀ, ਕਿਵੇਂ ਲੱਗਦੇ ਸਾਡੇ ਬਲੌਗ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਸੰਦ ਕਰ ਰਹੇ ਹੋ, ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਬੱਚੇ ਤਾਂ ਰੈਡੀ ਹੋ ਚੁੱਕੇ ਆ ਜੀ, ਕਿਉਂਕਿ ਬੱਚੇ ਜਾ ਰਹੇ ਅੱਜ ਆਪਦੇ ਨਾਨਕੇ ਤੇ ਮੈਂ ਜਾਊਂਗੀ ਜੀ ਕੱਲ੍ਹ, ਕਿਉਂਕਿ ਅੱਜ ਮੇਰੇ ਕੁਛ ਕਰਨ ਵਾਲੇ ਥੋੜ੍ਹੇ ਜਿਹੇ ਕੰਮ ਰਹਿ ਗਏ ਆ ਤੇ ਇਸ ਕਰਕੇ ਮੈਂ ਮੇਰੇ ਸਾਰੇ ਕੰਮ ਨਿਬੇੜ ਕੇ ਫੇਰ ਜਾਊਂਗੀ। ਤੇ ਦੱਬ ਕੇ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਹਨਾ, ਕਿਉਂਕਿ ਜਿਹੜੀਆਂ ਖੁਸ਼ੀਆਂ ਹੁੰਦੀਆਂ ਨਾ, ਨਿੱਕੀਆਂ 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 ਖੁਸ਼ੀਆਂ, ਇਹ ਬਹੁਤ ਮਾਇਨੇ ਰੱਖਦੀਆਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ। ਕਿਉਂਕਿ ਮੈਨੂੰ ਵੀ ਬਹੁਤ ਜ਼ਿਆਦਾ ਚਾਅ ਹੈ, ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈਗੀ ਆ। ਤੇ ਪਰਮਾਤਮਾ, ਮੈਂ ਮੇਰਿਆਂ ਵਾਸਤੇ ਨਹੀਂ, ਮੈਂ ਸਾਰੀਆਂ ਭੈਣਾਂ ਦੇ ਭਰਾਵਾਂ ਵਾਸਤੇ, ਸਾਰੀਆਂ ਭੈਣਾਂ ਵਾਸਤੇ ਇਹੀ ਅਰਦਾਸ ਕਰਦੀ ਹਾਂ ਕਿ ਮਾਲਕਾ, ਉਹਨਾਂ ਨੂੰ ਕੋਈ ਜ਼ਿੰਦਗੀ ਦੇ ਵਿੱਚ ਕਮੀ ਨਾ ਹੋਵੇ, ਕਿਸੇ ਵੀ ਚੀਜ਼ ਤੋਂ ਉਹ ਤਰਸਣ ਨਾ, ਕੋਈ ਵੀ ਸ਼ੌਂਕ ਉਹਨਾਂ ਦਾ ਅਧੂਰਾ ਪੂਰਾ ਕਰੀਂ। ਜੇ ਕਿਸੇ ਭੈਣ ਨੂੰ ਭਰਾ ਨਹੀਂ ਰੱਬ ਨੇ ਦਿੱਤਾ ਤਾਂ ਮਾਲਕਾ ਥੋੜ੍ਹਾ ਜਿਹਾ ਨੀਵਾਂ ਹੋ ਕੇ ਸੁਣੀਂ, ਹੈ ਨਾ। ਕਿਉਂਕਿ ਜਿਹੜਾ ਇਹ ਤਿਉਹਾਰ ਹੈ ਨਾ, ਊਂ ਤਾਂ ਭਾਵੇਂ ਨਾ ਆਪਾਂ ਨੂੰ ਯਾਦ ਆਵੇ ਚਾਹੇ, ਹੈ ਨਾ, ਤੇ ਬਟ ਜਦੋਂ ਇਹ ਤਿਉਹਾਰ ਆ ਜਾਂਦਾ ਨਾ, ਉਦੋਂ ਇਸ ਤਿਉਹਾਰ 'ਤੇ ਗੱਲਾਂ ਹੀ ਵੱਖਰੀਆਂ ਹੋ ਜਾਂਦੀਆਂ। ਕਿਉਂਕਿ ਕਈ ਤਾਂ ਕੁਛ ਕੁ ਐਵੇਂ ਜਲਨ ਕਰਦੇ ਆ ਵੀ ਹਾਂ, ਵੀ ਇੱਕ ਘਰ ਦੇ ਪੁੱਤ ਹੈਗੇ ਆ ਤੇ ਇੱਕ ਘਰ ਦੇ ਹੈ ਨਹੀਂ ਗੇ। ਤੇ ਉਹ ਕਰਦੇ ਕੀ ਆ ਬਈ, ਵੀ ਜਿਹੜੇ ਦੂਜੇ ਚਾਚੇ ਤਾਇਆਂ ਦੀਆਂ ਕੁੜੀਆਂ ਤੋਂ ਰੱਖੜੀ ਬੰਨ੍ਹਣ ਨਹੀਂ ਦਿੰਦੇ ਆਪਣੇ ਬੱਚਿਆਂ ਦੇ, ਬਟ ਉਹਨਾਂ ਲਈ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਮਾਲਕ ਨੇ ਉਹਨਾਂ ਨੂੰ ਊਣੇ ਰੱਖਿਆ ਹੁੰਦਾ ਹੈਗਾ। ਤੇ ਜੇ ਅਗਰ ਤੁਹਾਡਾ ਭਾਈ ਪਿਆਰ ਲੈਣਾ ਚਾਹੁੰਦੀਆਂ ਧੀਆਂ, ਹਨਾ, ਤਾਂ ਤੁਸੀਂ ਜ਼ਰੂਰ ਉਹਨਾਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਦਾ ਮਾਣ ਕਰਿਆ ਕਰੋ, ਹਨਾ। ਤੇ ਬਾਕੀ ਆਏਂ ਆ ਵੀ ਮੈਂ ਮਾਲਕ ਮੂਹਰੇ ਅਰਦਾਸ ਕਰ ਸਕਦੀ ਆ ਨਾ, ਵੀ ਆਪਣੀ ਤਾਂ ਕਿਹੜਾ। ਚਲੋ ਜੇ ਕੋਈ ਵੀ ਗੱਲ ਨਾਲ ਤੁਸੀਂ ਮੇਰੀ ਨਾਲ ਐਗਰੀ ਹੋ ਤਾਂ ਮੈਨੂੰ ਜ਼ਰੂਰ ਤੁਸੀਂ ਦੱਸ ਦਿਓ ਜੀ, ਯੈਸ ਲਿਖ ਦਿਓ। ਤੇ ਬਾਕੀ ਠੀਕ ਹੈ ਜੀ, ਆਪਣੇ ਰਿਸ਼ਤੇ ਜਿਹੜੇ ਬਚਾ ਕੇ ਰੱਖੋ, ਇਹਨਾਂ ਦੀ ਜਿਹੜੀ ਕਦਰ ਹੈ ਉਹ ਕਰਿਆ ਕਰੋ, ਰਿਸ਼ਤਿਆਂ ਦੀ ਅਹਿਮੀਅਤ ਨੂੰ ਆਪਣੀ ਆਪਣੀ ਜਗ੍ਹਾ ਤੇ ਰੱਖੋ, ਟਾਈਮੋ ਟਾਈਮ ਉਹਨਾਂ ਨੂੰ ਸੰਭਾਲਦੇ ਰਹੋ। ਤੇ ਠੀਕ ਹੈ ਜੀ, ਇੱਕ ਵਾਰੀ ਬੱਚੇ ਮੈਂ ਕਰ ਦਿਆਂ ਵਿਦਾ। ਬੱਚਿਆਂ ਨੇ ਆਪਣੇ ਜਿਹੜੇ ਲੀੜਾ ਕੱਪੜਾ ਸਾਰਾ ਪੈਕ ਕਰ ਰੱਖਿਆ ਤੇ ਮੈਨੂੰ ਕਹਿੰਦੇ ਸੀ, "ਮੰਮੀ, ਤੁਸੀਂ ਵੀ ਨਾਲ ਹੀ ਚੱਲੋ," ਬਟ ਮੈਂ ਆਖਿਆ ਵੀ ਨਹੀਂ ਬੇਟਾ, ਅਜੇ ਮੇਰੇ ਥੋੜ੍ਹਾ ਜਿਹਾ ਕੰਮ ਕਰਨ ਵਾਲਾ ਪਿਆ ਘਰੇ ਤੇ ਫਿਰ ਮੈਂ ਕੱਲ੍ਹ ਨੂੰ ਜਾ ਰਹੀ ਹਾਂ, ਕਿਉਂਕਿ ਇਹ ਮੈਨੂੰ ਅੱਧ ਵਾਟ ਤੱਕ ਤਾਂ ਡਰੋਪ ਕਰਕੇ ਆਉਣਗੇ ਤੇ ਉਸ ਤੋਂ ਬਾਅਦ ਫਿਰ ਅੱਗੇ ਜਿਹੜੀ ਪਿੰਡ ਵਾਲੀ ਬੱਸ ਹੈ ਉਹ ਮੈਨੂੰ ਬਹਾਏ ਆਉਣਗੇ। ਹਾਂਜੀ, ਬੱਚੇ ਆ ਚੁੱਕੇ ਆ ਤੇ ਬੱਚਿਆਂ ਦਾ ਰਿਐਕਸ਼ਨ ਦੇਖਦੇ ਵੀ ਅੱਜ ਕਿੰਨੀ ਖੁਸ਼ੀ ਹੈ ਬੱਚਿਆਂ ਨੂੰ, ਹਨਾ। ਹੈਲੋ, ਕੈਸੇ ਹੋ?
ਵਧੀਆ।
ਵਧੀਆ। ਅੱਜ ਫਿਰ
ਨਾਨਕੇ।
ਦੇਖੋ ਜੀ, ਮੁੰਡੇ ਨੇ ਬੂਟ ਸ਼ੂਟ ਪਾ ਪੂ ਕੇ ਤੇ ਨਾਨਕਿਆਂ ਨੂੰ ਤਿਆਰ ਹੋ ਚੁੱਕੇ ਆ। ਤੇ ਕੀ ਕਹੋਗੇ ਫਿਰ ਅੱਜ?
ਅੱਜ ਸਾਨੂੰ ਬਹੁਤ ਖੁਸ਼ੀ।
ਬਹੁਤ ਖੁਸ਼ੀ ਹੈ। ਦੇਖੋ ਜੀ, ਬੱਚੇ ਵੀ ਬਹੁਤ ਐਕਸਾਈਟਡ ਨੇ ਜਾਣ ਵਾਸਤੇ ਤੇ
ਅਸੀਂ ਤਿਆਰ ਹੋ ਗਏ ਤੇ ਭੂਆ ਹੋਰੀ ਹਜੇ ਤਿਆਰ ਹੀ ਨਹੀਂ।
ਹਜੇ ਤਿਆਰ ਹੀ ਨਹੀਂ ਹੋਏ। ਚਲੋ ਕੋਈ ਗੱਲ ਨਹੀਂ, 10 ਵਾਲੀ ਤੇ 11 ਵਾਲੀ ਤੇ ਜਦੋਂ ਵੀ ਜਾਣਗੇ। ਤੇ ਹਾਂਜੀ ਮੱਡੋ, ਕੀ ਹਾਲ ਆ? ਕੀ ਕਵੇਂਗੀ?
ਇਹਨੇ ਕੀ ਕਹਿਣਾ ਹੈ?
ਇੱਕ
ਉਹਨੇ ਉਂਗਲਾਂ ਤੇ ਬਲੇਟੀ ਪਤੀ।
ਸਤਿ ਸ੍ਰੀ ਅਕਾਲ। ਹਾਂਜੀ ਦਰਸ਼ਕੋ, ਤੁਹਾਨੂੰ ਇਹ ਬੱਚਾ ਸਤਿ ਸ੍ਰੀ ਅਕਾਲ ਬੁਲਾ ਰਿਹਾ ਹੈ। ਤੇ ਹੋਰ?
ਬਚੜੀ, ਬਚੜੀ।
ਠੀਕ ਆ। ਦੇਖੋ ਜੀ ਕਿੱਦਾਂ ਕੁੜੀ ਨੇ ਵਾਲ ਬੂਲ ਚੱਕ ਕੇ ਗੁੱਤ ਕਰੀ ਆ। ਹਾਏ ਮੇਰੀ ਮੰਮੀ ਲੜੂਗੀ, ਪੱਫ ਕੀਤਾ, ਮੰਮੀ ਲੜੂਗੀ, ਫੁੰਜਾ ਛੱਡਿਆ, ਮੰਮੀ ਲੜੂਗੀ। ਅੱਜ ਛੂਟ ਹੈ, ਠੀਕ ਹੈ। ਉਹਨੂੰ ਕਹਿੰਦੀ ਮੇਰੀ ਭੂਆ ਨੇ ਕੀਤੀ ਹੈ ਗੁੱਤ ਮੇਰੇ, ਠੀਕ ਹੈ। ਹਾਂਜੀ ਲੰਬੂ।
ਖੰਬਾ।
ਖੰਬਾ। ਆਹ ਦੇਖੋ ਭਾਈ, ਐ ਖੰਬਾ ਵੱਧ ਗਿਆ। ਤੇ ਇੱਕ ਦਿਨ ਨਾ ਅਸੀਂ ਇਹਦੀ ਵੀਡੀਓ ਛੋਟੇ ਹੁੰਦੇ ਦੀ ਵੇਖ ਰਹੇ ਤੇ ਜਮਾ ਗੋਲ ਮਟੋਲ ਜੇ ਮੂੰਹ ਵਾਲਾ, ਤੇ ਹੁਣ ਦੇਖੋ ਖੱਖੜੀ ਮੂੰਹ ਬਣਿਆ ਪਿਆ।
ਮੰਮੀ, ਇੱਧਰ ਤਾਂ ਵੇਖ।
ਹਾਂ।
ਮੈਂ ਇੱਥੇ ਬਣਾਈ ਆ, ਤੂੰ ਕਹੀਂ ਹੋ ਜਾ।
ਹੁਣ ਫਿਰ ਇਹ ਮੱਡੋ ਬਣ ਜੂਗੀ। ਤੇ ਆਹ ਵੇਖੋ ਭਾਈ, ਕਦੇ ਪ੍ਰੀਤ ਕਹਿ ਦਿੰਦੀ ਸੀਗੀ ਵੀ
ਫਿਰ ਵੀ ਮੇਰੇ ਜਿੱਡੀ ਲੱਗਦੀ।
ਫੇਰ ਵੀ ਜਿੱਡੀ ਨੀ ਲੱਗਦੀ, ਤੂੰ ਵੱਡਾ ਲੱਗਦਾ ਐ, ਲੰਮਾ ਲੱਗਦਾ।
ਹਾਂ, ਆ ਪਾ ਕੇ ਤਾਂ ਜਿੱਡੀ ਲੱਗਦੀ।
ਨਹੀਂ ਲੱਗਦੀ, ਨਹੀਂ ਲੱਗਦੀ। ਆਏ ਇਨਸਲਟ ਹੋ ਗਈ। ਚੱਲੇ ਹੋ ਕੇ ਕੱਲੇ ਕੱਲੇ?
ਜੱਗਾ, ਭੂਆ, ਸਾਰੇ ਨਾਲ ਜਾਈ।
ਅੱਛਾ, ਅੱਛਾ, ਅੱਛਾ। Bye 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 bye, ਚਲੋ।
ਆ ਜਾਣ ਕੇ ਕਰੀ ਜਾਂਦਾ, ਡਿੱਗ ਗਿਆ ਇਹਨਾਂ ਨੂੰ।
ਲੈ ਬਈ, ਹੋ ਗਈ ਸੁੰਨ ਸਰਾਂ ਹੈ। ਮੌਕੇ ਦੀ ਖੜੀ ਸੀ, ਚੜਾ ਜਾਂਦੇ।
ਔਰ ਪੁਲੀ ਜੀ ਕੋਲੇ ਆ ਗਈ ਸੀ।
ਕਿਵੇਂ ਲੱਗਿਆ?
ਹੈਂ?
ਤੇ ਉਹ ਕੀ ਕਹੀ ਜਾਂਦੀ ਤੇਰੇ ਵਾਲੀ ਭਰਜਾਈ ਕਵੇਂਗਾ ਕਿ ਮਾਸੀ ਦੀ ਧੀ ਹੈ, ਮਾਮੇ ਦੀ ਕਵੇਂਗਾ ਕਿ ਅਗਲੀ ਲਾਂਭਾ ਦੇਈ ਜਾਂਦੀ ਹੈ।
ਕੀ ਹੋ ਗਿਆ?
ਸੁਣ ਲਾ ਆਪ ਹੀ।
ਕੀ ਹੋ ਗਿਆ ਨਿੰਮੀ? ਹਾਂ। ਕੀ ਹੋ ਗਿਆ?
ਬਸ ਹੋਣਾ ਕੀ, ਹੁਣ ਗਿਆ ਟਾਈਮ ਬਸ।
ਜਾਣਾ ਹੀ ਪਊਗਾ ਬਈ, ਸਹੀ ਗੱਲ ਹੈ। ਅਗਲੀਆਂ ਫੋਨ ਤੇ ਫੋਨ ਕਰੀ ਜਾਂਦੀਆਂ ਹੈਗੀਆਂ। ਬਸ ਅੱਜ ਜਵਾਕ ਤੋਰ ਤੇ, ਕੱਲ ਨੂੰ ਜਾਊਂਗੀ ਮੈਂ ਵੀ। ਹਾਂ, ਸਹੀ ਹੈ ਬਈ। ਆਪਾਂ ਤਾਂ ਕਿਹਾ ਭਾਵੇਂ ਐ ਨੂੰ ਪਾਣੀ ਨਾ ਪੁੱਛਿਆ ਕਰੋ ਤੇ ਪਰ ਹੱਸ ਕੇ ਬੋਲ ਪਿਆ ਕਰੋ, ਹਨਾ ਵੀ? ਹਾਂ, ਸਹੀ ਗੱਲ ਹੈ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਹਾਂ ਸਮਾਪਤ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।